ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ
ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਲਗ ਲਗ ਪ੍ਰੀਤ ਬਹੁ ਪ੍ਰੀਤ ਲਗਾਈ, ਲਗ ਸਾਧੂ ਸੰਗ ਸਵਾਰੇ। ਗੁਰ ਕੇ ਬਚਨ ਸਤ ਸਤ ਕਰ ਮਾਨੇ, ਮੇਰੇ ਠਾਕੁਰ ਬਹੁਤ ਪਿਆਰੇ।
ਮੇਰੇ ਐ ਨਹੀਂ ਬੋਲਣਾ, ਮੇਰੇ ਠਾਕੁਰ ਬਹੁਤ ਪਿਆਰੇ।
ਪੂਰਬ ਜਨਮ ਪਰਚੂਨ ਕਮਾਏ, ਹਰ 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 ਨਾਮ ਪਿਆਰੇ।
ਪੂਰਬ ਜਨਮ ਇੱਥੇ ਠਮਕ, ਪਰ ਚੂਨ ਕਮਾਏ ਇੱਥੇ ਵਿਸਰਾਮ। ਹਰ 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 ਨਾਮ ਪਿਆਰੇ, ਹਰ ਨਾਮ ਨਹੀਂ ਕਹਿ ਦੇਣਾ, ਹਰ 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 ਨਾਮ ਪਿਆਰੇ।
ਗੁਰ ਪ੍ਰਸਾਦ ਅੰਮ੍ਰਿਤ ਰਸ ਪਾਇਆ,
ਅੰਮ੍ਰਿਤ ਟਿੱਪੀ ਲੱਗੀ ਹੋਈ ਹੈ, ਗੁਰ ਪ੍ਰਸਾਦ ਅੰਮ੍ਰਿਤ ਰਸ ਪਾਇਆ।
ਰਸ ਗਾਵੈ ਰਸ ਵਿਚਾਰੇ, ਹਰ ਹਰ ਰੂਪ ਰੰਗ ਸਭ ਤੇਰੇ।
ਹਰ ਹਰ ਰੂਪ ਰੰਗ ਸਭ ਤੇਰੇ।
ਮੇਰੇ ਲਾਲਣ ਲਾਲ ਗੁਲਾਰੇ, ਜੈਸਾ ਰੰਗ ਦੇਹ।
ਮੇ ਮੇਰੇ ਲਾਲਨ ਲਾਲ ਗੁਲਾਰੇ, ਔਂਕੜ ਵੀ ਲੱਗਿਆ ਹੋਇਆ। ਚਲੋ ਜੀ।
ਜੈਸਾ ਰੰਗ ਦੇਹ ਸੋ ਹੋਵੈ, ਕਿਆ ਨਾਨਕ ਜੰਤ ਵਿਚਾਰੇ।
ਨਟ ਮਹੱਲਾ ਚੌਥਾ। RAM ਗੁਰ ਸਰਨ ਪ੍ਰਭੂ ਰਖਵਾਰੇ। ਜਿਉ ਕੁੰਚਰ ਤਦੂਐ ਪਕਰ ਚਲਾਇਓ, ਕਰ ਉਪਰ ਕੱਢ ਨਿਸਤਾਰੇ। ਰਹਾਉ। ਪ੍ਰਭ ਕੇ ਸੇਵਕ ਬਹੁਤ ਆਤ ਨੀਕੇ, ਮਨ ਸਰਦਾ ਕਰ ਹਰ ਧਾਰੇ। ਮੇਰੇ ਪ੍ਰਭ ਸਰਦਾ ਭਗਤ ਮਨ ਭਾਵੈ।
ਮੇਰੇ ਪ੍ਰਭ, ਇੱਥੇ ਠਮਕ ਲਾ ਦੇਣੀ ਹੈ। ਮੇਰੇ ਪ੍ਰਭ ਸਰਦਾ ਭਗਤ ਮਨ ਭਾਵੈ, ਭਗਤ ਦੀ ਸ਼ਰਧਾ। ਹਾਂਜੀ, ਮੇਰੇ ਮਨ ਮੇਰੇ ਪ੍ਰਭ ਸਰਦਾ ਭਗਤ ਮਨ ਭਾਵੈ।
ਜਨ ਕੀ ਪੈਜ ਸਵਾਰੇ। ਹਰ ਹਰ ਸੇਵਕ ਸੇਵਾ ਲਾਗੈ, ਸਭ ਦੇਖੈ ਬ੍ਰਹਮ ਪਸਾਰੇ। ਏਕ ਪੁਰਖ ਇਕ ਨਦਰੀ ਆਵੈ, ਸਭ ਏਕਾ ਨਦਰ ਨਿਹਾਰੇ। ਹਰ ਪ੍ਰਭ ਠਾਕੁਰ ਰਵਿਆ ਸਭ ਥਾਈ, ਸਭ ਚੇਰੀ ਜਗਤ ਸਮਾਰੇ। ਆਪ ਦਇਆਲ ਦਇਆ ਦਾਨ ਦੇਵੈ, ਵਿੱਚ ਪਾਥਰ ਕੀਰੇ ਕਾਰੇ।
ਵਿੱਚ ਪਾਥਰ ਕੀਰੇ ਕਾਰੇ।
ਅੰਤਰਵਾਸ ਬਹੁਤ ਮੁਸਕਾਈ, ਭ੍ਰਮ ਭੂਲਾ ਮਿਰਗ ਸਿੰਗਾਰੇ।
ਹਾਂ, ਸਿੰਗਾਰੇ, ਸਿੰਗਾਰੇ ਭਾਰਾ ਬੋਲਣਾ।
ਬਾਨ ਬਾਨ ਢੂਡ ਢੂਡ ਫਿਰ ਥਾਕੀ, ਗੁਰ ਪੂਰੈ ਘਰ ਨਿਸਤਾਰੇ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ।
ਵਿੱਚ ਬਾਣੀ ਅੰਮ੍ਰਿਤ ਸਾਰੇ।
Gurbani ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ।
ਪ੍ਰਤੱਖ ਗੁਰੂ ਨਿਸਤਾਰੇ।
ਸਭ ਹੈ ਬ੍ਰਹਮ ਬ੍ਰਹਮ ਹੈ ਪਸਰਿਆ, ਮਨ ਬੀਜਿਆ ਖਾਵਾਰੇ। ਜਿਉ ਜਨ ਚੰਦਰਹਾਸ ਦੁਖਿਆ ਧ੍ਰਿਸ਼ਟ ਬੁੱਧੀ।
ਹਾਂਜੀ, ਇਹ ਵਿਸਰਾਮ ਬੜਾ ਧਿਆਨ ਨਾਲ ਵਿਚਾਰ ਦੇ ਨਾਲ ਲਾਉਣਾ ਹੈ। ਜਿਉ ਜਨ ਚੰਦਰਹਾਂਸ, ਇੱਥੇ ਠਮਕ ਲਾਉਣੀ ਹੈ। ਦੁਖਿਆ ਧ੍ਰਿਸ਼ਟ ਬੁੱਧੀ, ਧ੍ਰਿਸ਼ਟ ਬੁੱਧੀ ਦੁਖੀ ਹੋਇਆ ਸੀ, ਚੰਦਰਹਾਂਸ ਨੂੰ ਰਾਜ ਭਾਗ ਪ੍ਰਾਪਤ ਹੋਇਆ ਸੀ ਤੇ ਜਿਹੜਾ ਧ੍ਰਿਸ਼ਟ ਬੁੱਧੀ ਸੀ ਉਹ ਚੰਦਰਹਾਂਸ ਨਾਲ ਈਰਖਾ ਕਰਦਾ ਸੀ, ਤੇ ਇਸ ਕਰਕੇ ਚੰਦਰਹਾਂਸ ਨਹੀਂ ਦੁਖਿਆ। ਜਿਉ ਜਨ ਚੰਦਰਹਾਂਸ, ਇੱਥੇ ਠਮਕ, ਦੁਖਿਆ ਧ੍ਰਿਸ਼ਟ ਬੁੱਧੀ।
ਜਿਉ ਜਨ ਚੰਦਰਹਾਸ ਦੁਖਿਆ ਧ੍ਰਿਸ਼ਟ ਬੁੱਧੀ, ਆਪਣਾ ਘਰ ਲੂਕੀ ਜਾਰੇ। ਪ੍ਰਭ ਪ੍ਰਭ ਕੋ ਜਨ ਅੰਤਰ ਰਿਦ ਲੋਚੈ, ਪ੍ਰਭ ਜਾਨ ਕੇ ਸਾਸ ਨਿਹਾਰੇ।
ਪ੍ਰਭ ਜਨ ਕੇ ਸਾਸ ਨਿਹਾਰੇ, ਪਰਮੇਸ਼ਰ ਤਾਂ ਆਪਣੇ ਜਨਾਂ ਦੇ ਸੇਵਕਾਂ ਦੇ ਸਵਾਸਾਂ ਨੂੰ ਵੀ ਵੇਖਦੇ ਹਨ।
ਕਿਰਪਾ ਕਿਰਪਾ ਕਰ ਭਗਤ ਦ੍ਰਿੜਾਏ।
ਵੀ ਹਰ ਹਰੇਕ ਸਵਾਸ ਦੇ ਵਿੱਚ ਦੇਖਦੇ ਨੇ, ਯਾਨੀ ਸਵਾਸਾਂ ਤੱਕ ਰੱਖਿਆ ਕਰਦੇ ਹਨ, ਹਰ ਦਮ ਤੱਕ ਰੱਖਿਆ ਕਰਦੇ ਹਨ।
ਕਿਰਪਾ ਕਿਰਪਾ ਕਰ ਭਗਤ ਦ੍ਰਿੜਾਏ, ਜਨ ਪੀਛੈ ਜਗ ਨਿਸਤਾਰੇ। ਆਪਣ ਆਪ ਆਪ ਪ੍ਰਭ ਠਾਕੁਰ, ਪ੍ਰਭ ਆਪੇ ਸ੍ਰਿਸ਼ਟ ਸਵਾਰੇ। ਜਨ ਨਾਨਕ ਆਪੇ ਆਪ ਸਭ ਵਰਤੈ, ਕਰ ਕਿਰਪਾ ਕਰ ਕਿਰਪਾ ਆਪ ਨਿਸਤਾਰੇ।
ਕਾ ਹਾਂਜੀ।
ਨਟ ਮਹੱਲਾ ਚੌਥਾ। ਰਾਮ ਕਰ ਕਿਰਪਾ ਲੇਹ ਉਬਾਰੇ, ਜਿਉ ਪਕਰ ਦ੍ਰੋਪਤੀ ਦੁਸ਼ਟਾਂ ਆਨੀ, ਹਰ ਹਰ ਲਾਜ ਨਿਵਾਰੇ। ਰਹਾਉ।
ਜੋ ਪਕਰ ਦ੍ਰੋਪਤੀ ਦੁਸ਼ਟਾਂ ਆਨੀ, ਇੱਥੇ ਵਿਸਰਾਮ, ਹਰ ਹਰ ਲਾਜ ਨਿਵਾਰੇ। ਰਹਾਉ।
ਕਰ ਕਿਰਪਾ ਜਾਚਕ ਜਨ ਤੇਰੇ, ਇਕ ਮਾਗਉ ਦਾਨ ਪਿਆਰੇ। ਸਤਿਗੁਰ ਕੀ ਨਿਤ ਸਰਦਾ ਲਾਗੀ, ਮੋ ਕਉ ਹਰ ਗੁਰ ਮੇਲ ਸਵਾਰੇ। ਸਾਕਤ ਕਰਮ ਪਾਣੀ ਜਿਉ ਮਥੀਐ, ਨਿਤ ਪਾਣੀ ਝੋਲ ਝੁਲਾਰੇ। ਮੇਲ ਸਤ ਸੰਗਤ ਪਰਮ ਪਦ ਪਾਇਆ, ਕੱਢ ਮਾਖਨ ਕੇ ਗਟਕਾਰੇ। ਨਿਤ ਨਿਤ ਕਾਇਆ ਮੱਜਨ ਕੀਆ,
ਨਿਤ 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 ਕਾਇਆ ਮੱਜਨ ਕੀਆ।
ਨਿਤ ਮਾਲ ਮਾਲ ਦੇਹ ਸਵਾਰੇ। ਮੇਰੇ ਸਤਿਗੁਰ ਕੇ ਮਨ ਬਚਨ ਨਾ ਭਾਏ, ਸਭ ਫੋਕਟ ਚਾਰ ਸੀਗਾਰੇ। ਮਟਕ ਮਟਕ ਚੱਲ ਸਖੀ ਸਹੇਲੀ, ਮੇਰੇ ਠਾਕੁਰ ਕੇ ਗੁਣ ਸਾਰੇ। ਗੁਰਮੁਖ ਸੇਵਾ ਮੇਰੇ ਪ੍ਰਭ ਭਾਈ, ਮੈਂ ਸਤਿਗੁਰ ਅਲਖ ਲਖਾਰੇ।
ਮੈਂ ਸਤਿਗੁਰ ਅਲਖ ਲਖਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।